ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਰਣ ਸਿੰਘ ਚੱਠਾ, ਜ਼ਿਲ੍ਹਾ ਜਨਰਲ ਸਕੱਤਰ, ਭਾਰਤੀ ਕਿਸਾਨ ਏਕਤਾ ਸਿੱਧੂਪੁਰ। ਜਿਹੜੇ ਦਿੱਲੀ ਪਹੁੰਚੇ ਆ ਮੇਰੇ ਪੰਜਾਬ ਦੇ ਕਿਸਾਨ ਨੌਜਵਾਨ, ਹਰਿਆਣੇ ਦੇ ਕਿਸਾਨ, ਯੂਪੀ ਦੇ ਕਿਸਾਨ ਨੌਜਵਾਨ, ਮੈਂ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਮੈਂ ਇਸ ਵੇਲੇ ਜੋ ਨਿਰੰਕਾਰੀ ਬਰਾਰੀ ਗਰਾਊਂਡ ਆ, ਉੱਥੇ ਖੜ੍ਹਾ। ਮੇਰੇ ਕਿਸਾਨ ਵੀਰੋ, ਇਹ ਇੱਕ ਕੇਂਦਰ ਸਰਕਾਰ ਦੀ, ਇਹ ਇੱਕ ਮੋਦੀ ਦੱਲੇ ਦੀ ਬਹੁਤ ਵੱਡੀ ਚਾਲ ਆ ਵੀ ਕਿਸਾਨਾਂ ਨੂੰ ਇੱਕ ਖੁੱਲ੍ਹੀ ਜੇਲ੍ਹ ਦੇ ਵਿੱਚ ਵਾੜ ਕੇ ਬੰਦ ਕਰ ਦੇਵਾਂ ਵੀ ਇੱਥੇ ਬਹੁਤ ਵੱਡਾ ਗਰਾਊਂਡ ਆ, ਇੱਥੇ ਕਿਸੇ ਨੇ ਆਪਾਂ ਨੂੰ ਪੁੱਛਣਾ ਨਹੀਂ ਹੈਗਾ। ਅਸੀਂ ਇੱਥੇ ਵੇਖਣ ਆਏ ਸੀ, ਅਸੀਂ ਵੀ ਫਸ ਗਏ ਆ। ਇਹ ਬਰਾਰੀ ਗਰਾਊਂਡ ਆ, ਇੱਥੇ ਬਹੁਤ ਖੁੱਲ੍ਹੀ ਜਗ੍ਹਾ, ਇੱਥੇ ਤੁਹਾਨੂੰ ਕਿਸੇ ਨੇ ਨਹੀਂ ਪੁੱਛਣਾ ਹੈਗਾ। ਇੱਥੇ ਪ੍ਰਬੰਧ ਤਾਂ ਕੀਤੇ ਆ, ਪਰ ਮੇਰੀ ਹੱਥ ਬੰਨ੍ਹ ਕੇ ਸਾਰੇ ਨੌਜਵਾਨਾਂ ਨੂੰ, ਕਿਸਾਨਾਂ ਨੂੰ, ਕਿਸਾਨ ਆਗੂਆਂ ਨੂੰ, ਸੂਬੇ ਦੇ ਆਗੂਆਂ ਨੂੰ, ਪ੍ਧਾਨਾਂ ਨੂੰ ਅਪੀਲ ਆ ਵੀ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ, ਆਪਣਾ ਸੰਘਰਸ਼ ਸਿਖਰਾਂ ਤੇ ਆ। ਕਿਸੇ ਵੀ ਕਿਸਾਨ ਨੂੰ ਟਰਾਲੀਆਂ ਨੂੰ ਲੈ ਕੇ ਇੱਥੇ ਬਰਾੜੀ ਗਰਾਊਂਡ ਦੇ ਵਿੱਚ ਨਾ ਆਓ। ਜਾਂ ਤਾਂ ਜੰਤਰ ਮੰਤਰ ਜਾਓ, ਜਾਂ ਫਿਰ ਜਿੱਥੇ ਜਿੱਥੇ ਬਾਰਡਰਾਂ ਦੇ ਉੱਪਰ ਰੋਡ ਰੋਕੇ ਹੋਏ ਆ, ਰੋਡ ਜਾਮ ਕੀਤੇ ਹੋਏ ਆ, ਉੱਥੇ ਹੀ ਉਹਨਾਂ ਨੂੰ ਖੜ੍ਹੇ ਰਹਿਣ ਦਿਓ। ਜੇਕਰ ਦਿੱਲੀ ਦੇ ਨੱਕ ਵਿੱਚ ਦਮ ਕਰਨਾ, ਜੇਕਰ ਮੋਦੀ ਦੀਆਂ ਨਾਸਾਂ ਬੰਦ ਕਰਨੀਆਂ ਨੇ, ਤਾਂ ਫਿਰ ਸਾਰੇ ਬਾਰਡਰਾਂ ਤੇ ਜਿੱਥੇ ਜਿੱਥੇ ਆਪਣੇ ਜਾਮ ਲੱਗੇ ਹੋਏ ਆ, ਕਿਸਾਨ ਖੜ੍ਹੇ ਆ, ਕਿਸਾਨ ਨੌਜਵਾਨ ਜੋਸ਼ ਦੇ ਨਾਲ, ਹੋਸ਼ ਨਾਲ ਕੰਮ, ਜੋਸ਼ ਦੇ ਨਾਲ ਨਾਲ ਹੋਸ਼ ਤੋਂ ਵੀ ਕੰਮ ਲੈ ਰਹੇ ਆ, ਕਿਸੇ ਨਾਲ ਲੜ ਨਹੀਂ ਰਹੇ, ਕੋਈ ਪੱਤਾ ਨਹੀਂ ਦਿੱਲੀ ਦਾ ਤੋੜਿਆ, ਪਰ ਉਹ ਆਪਣੇ ਸਟੈਂਡ ਤੇ ਸਹੀ ਖੜ੍ਹੇ ਆ। ਜਿੱਥੇ ਜਿੱਥੇ ਵੀ ਖੜ੍ਹੇ ਆ, ਉਹਨਾਂ ਨੂੰ ਖੜ੍ਹੇ ਰਹਿਣ ਦਿਓ। ਸਾਰੇ ਬਾਰਡਰ ਜਿਹੜੇ ਹੈਗੇ ਆ, ਉਹਨਾਂ ਨੂੰ ਸੀਲ ਕਰੋ, ਜਾਂ ਤਾਂ ਜੰਤਰ ਮੰਤਰ ਤੇ ਲੈ ਕੇ ਜਾਓ। ਪਰ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਵੀ ਆ ਬਰਾੜੀ ਗਰਾਊਂਡ 'ਤੇ ਨਾ ਆਇਓ। ਇਹ ਤਾਂ ਇੱਕ ਖੁੱਲ੍ਹੀ ਜੇਲ੍ਹ ਆ। ਤੁਹਾਨੂੰ ਧੋਖੇ ਦੇ ਵਿੱਚ ਲਿਆ ਕੇ ਇਹਨਾਂ ਬਾਹਮਣਵਾਦੀ ਲੋਕਾਂ ਤੇ ਵਿਸ਼ਵਾਸ ਨਾ ਕਰਿਓ। ਇਹ ਤਾਂ ਲੱਖਾਂ ਸੋਹਾਂ ਖਾ ਕੇ ਗੁਰੂਆਂ ਵੇਲੇ ਮੁੱਕਰ ਗਏ ਸੀ, ਅੱਜ ਵੀ ਤੁਹਾਡੇ ਨਾਲ ਉਹੀ ਕਰਨ ਲੱਗੇ ਆ। ਇੱਥੇ ਗਰਾਊਂਡ ਦੇ ਵਿੱਚ ਤੁਹਾਨੂੰ ਵਾੜ ਕੇ ਬੰਦ ਕਰ ਦੇਣਗੇ। ਆ ਬਾਹਰਲੇ ਪਾਸੇ ਸਾਰੇ ਫੌਜ ਲਾ ਦਿੱਤੀ ਆ, ਆ ਸਾਈਡ ਤੇ ਫੌਜ ਲਾ ਦਿੱਤੀ ਆ। ਇੱਥੇ ਗਲਤੀ ਨਾਲ ਪੁਲਿਸ 10 ਕੁ ਟਰਾਲੀਆਂ ਲੈ ਆਈ ਜੋ ਪਰਸੋਂ ਦੇ ਫਸੀਆਂ ਹੋਈਆਂ ਨੇ। ਅਸੀਂ ਵੀ ਥਾਂ ਦੇਖਣ ਆਏ ਸੀ, ਇੱਕ ਵਾਰੀ ਇੱਥੇ ਫਸ ਗਏ। ਹੁਣ ਜਦੋਂ ਵਾਪਸ ਜਾਂਦੇ ਆ ਤਾਂ ਉੱਥੇ ਜੋ ਆਪਣੇ ਨੌਜਵਾਨ ਰੋਕੇ ਹੋਏ, ਟਰਾਲੀਆਂ ਰੋਕੀਆਂ ਹੋਈਆਂ ਨੇ, ਜਿਹੜਾ ਉੱਥੇ ਬੈਰੀਕੇਡ ਲੱਗਿਆ ਹੋਇਆ, ਉਦੋਂ ਅੱਗੇ ਨਹੀਂ ਜਾਣ ਦਿੰਦੇ ਪੁਲਿਸ ਵਾਲੇ। ਇਹ ਖਿਡਾਉਣਾ ਚਾਹੁੰਦੇ ਆ ਤੁਹਾਨੂੰ, ਤੁਹਾਡੇ ਸੰਘਰਸ਼ ਨੂੰ, ਤੁਹਾਡੇ ਅੰਦੋਲਨ ਨੂੰ। ਮੇਰੀ ਵਾਰ-ਵਾਰ ਸਾਰੇ ਆਗੂਆਂ ਨੂੰ, ਸਾਰੇ ਪੰਜਾਬ ਦੇ ਆਗੂਆਂ ਨੂੰ, ਸਾਰੇ ਕਿਸਾਨਾਂ ਨੂੰ, ਨੌਜਵਾਨਾਂ ਨੂੰ ਬੇਨਤੀ ਆ ਵੀ ਸੰਘਰਸ਼ ਸਿਖਰਾਂ ਤੇ ਆ, ਜਿੱਤ ਬਹੁਤ ਨੇੜੇ ਆ। ਆਪਾਂ ਮੋਦੀ ਦੀ ਹਿੱਕ ਤੇ ਆ ਕੇ ਬਹਿ ਗਏ ਆ। ਵੀ ਜਿੱਥੇ ਜਿੱਥੇ ਖੜੇ ਹੋ, ਜਿੱਥੇ ਜਿੱਥੇ ਜਾਮ ਲੱਗੇ ਹੋਏ ਆ, ਜਿਹੜੇ ਦਿੱਲੀ ਦੇ ਵਿੱਚ ਆ ਗਏ, ਜਿਹੜੇ ਦਿੱਲੀ ਤੋਂ ਬਾਹਰ ਖੜੇ ਆ 40 ਕਿਲੋਮੀਟਰ ਆ, ਮੈਂ ਉਹਨਾਂ ਦੀ ਗੱਲ ਨਹੀਂ ਕਰਦਾ ਹੈਗਾ। ਜਿਹੜੇ ਦਿੱਲੀ ਬਾਰਡਰਾਂ ਤੇ ਆ ਗਏ, ਜਿਨ੍ਹਾਂ ਨੇ ਬਾਰਡਰ ਸੀਲ ਕੀਤੇ ਹੋਏ ਆ, ਉਹ ਸਾਰੇ ਉੱਥੇ ਹੀ ਖੜੇ ਰਹੋ। ਬਰਾੜੀ ਗਰਾਊਂਡ ਦੇ ਵਿੱਚ ਕੋਈ ਆਉਣ ਦੀ ਕੋਸ਼ਿਸ਼ ਨਾ ਕਰਿਓ। ਭਾਵੇਂ ਤੁਹਾਨੂੰ ਆਗੂ ਕਹਿੰਦੇ ਆ, ਭਾਵੇਂ ਤੁਹਾਨੂੰ ਪੁਲਿਸ ਕਹਿੰਦੀ ਆ, ਭਾਵੇਂ ਲਾਠੀ ਚਾਰਜ ਕਰਦੀ ਆ, ਭਾਵੇਂ ਤੁਹਾਨੂੰ ਗ੍ਰਿਫਤਾਰ ਕਰਦੀ ਆ, ਭਾਵੇਂ ਅੱਥਰੂ ਗੈਸ ਕਰਦੀ ਸਿੱਟਦੀ ਆ, ਇੱਥੇ ਖੜ ਕੇ ਜਿਵੇਂ ਆਪਾਂ ਪੰਜਾਬ ਤੋਂ ਲੈ ਕੇ ਹਰਿਆਣਾ ਦੇ ਵਿੱਚ ਦੀ ਮੁਕਾਬਲਾ ਕਰਦੇ ਆਏ ਆ, ਇੱਥੇ ਖੜ ਕੇ ਇਸ ਤਰ੍ਹਾਂ ਹੀ ਮੁਕਾਬਲਾ ਕਰੋ। ਜੇ ਆਪਾਂ ਬਰਾੜੀ ਗਰਾਊਂਡ ਦੇ ਵਿੱਚ ਇੱਥੇ ਆ ਗਏ, ਜੋ ਨਿਰੰਕਾਰੀ ਬਰਾੜੀ ਜੋ ਗਰਾਊਂਡ ਆ ਭਾਵਨ, ਇਹ ਨਿਰੰਕਾਰੀ ਗਰਾਊਂਡ ਵੱਜਦਾ, ਇੱਥੇ ਆ ਗਏ ਤਾਂ ਇੱਥੇ ਆਪਣਾ ਪ੍ਰੋਟੈਸਟ ਫੇਲ ਹੋ ਜਾਊਗਾ, ਇੱਥੇ ਆਪਾਂ ਨੂੰ ਬੰਦ ਕਰ ਦਿੱਤਾ ਜਾਊਗਾ। ਇੱਥੇ ਕੋਈ ਵੀ ਕਿਸਾਨ ਨੌਜਵਾਨ ਨਾ ਆਇਓ। ਮੈਂ ਬਾਰ-ਬਾਰ ਬੇਨਤੀ ਕਰਦਾ, ਦਿਖਾ ਦੇ, ਬਹੁਤ ਵੱਡਾ ਗਰਾਊਂਡ ਆ। ਆਹ ਦੇਖੋ, ਸਾਜ਼ਿਸ਼ ਦੇ ਤਹਿਤ ਟੈਂਟ ਲਾਇਆ ਜਾ ਰਿਹਾ, ਇੱਥੇ ਸਿਆਸਤ ਖੇਡੀ ਜਾਊਗੀ, ਰਾਜਨੇਤਾ ਆ ਕੇ ਬੋਲਣਗੇ। ਆਹ ਦੇਖੋ, ਇੱਥੇ ਕੋਈ ਕਿਸਾਨ ਨਹੀਂ ਆਇਆ ਹੈਗਾ। ਆਹ ਸਿਰਫ ਇੱਥੇ 10 ਕੁ ਟਰਾਲੀਆਂ ਆਈਆਂ ਨੇ ਜੋ ਫਸੀਆਂ ਹੋਈਆਂ ਨੇ, ਇਹ ਵੀ ਇੱਥੋਂ ਨਿਕਲਣਾ ਚਾਹੁੰਦੀਆਂ ਨੇ। ਆਹ ਇੱਧਰ ਪ੍ਰਬੰਧ ਬਥੇਰਾ ਕਰਿਆ। ਇਹ ਕਿਉਂ ਕਰਿਆ? ਵੀ ਕਿਸਾਨਾਂ ਨੂੰ 6 ਮਹੀਨੇ ਇੱਥੇ ਬਿਠਾਈ ਰੱਖੀਏ, ਲੋਕਾਂ ਨੂੰ ਇੱਥੋਂ ਥਕਾ ਕੇ ਇੱਥੋਂ ਇਹਨਾਂ ਜੋ ਅੰਦੋਲਨਾਂ ਨੂੰ ਫੇਲ ਕਰ ਦਈਏ। ਇਸ ਲਈ ਮੇਰੀ ਅਪੀਲ ਆ ਸਾਰੇ ਨੌਜਵਾਨਾਂ ਨੂੰ, ਕਿਸਾਨਾਂ ਨੂੰ ਵੀ ਬਰਾੜੀ ਗਰਾਊਂਡ ਦੇ ਵਿੱਚ ਨਾ ਪਹੁੰਚੋ।
ਪੁਲਿਸ ਵਿਖਾਓ, ਪੁਲਿਸ ਉਹਨਾਂ ਨੂੰ।
ਬਰਾੜੀ ਗਰਾਊਂਡ ਦੇ ਵਿੱਚ ਨਾ ਪਹੁੰਚੋ। ਸਾਰੇ ਆਪੋ ਦੀ ਜਗ੍ਹਾ ਤੇ ਜਿੱਥੇ ਜਿੱਥੇ ਵੀ ਖੜੇ ਹੋ, ਜਿੱਥੇ ਜਿੱਥੇ ਰੋਡ ਜਾਮ ਕੀਤੇ ਆ ਦਿੱਲੀ ਦੇ ਵਿੱਚ, ਉਹ ਸਾਰੇ ਰੋਡ ਜਾਮ ਕਰਕੇ ਰੱਖੋ। ਜੇ ਆਪਾਂ ਨੇ ਜੰਗ ਜਿੱਤਣੀ ਆ, ਅਸੀਂ ਵੀ ਇੱਥੋਂ ਨਿਕਲਦੇ ਆ ਹੁਣ, ਭਾਵੇਂ ਸਾਨੂੰ ਪੁਲਿਸ ਉੱਥੇ ਰਸਤੇ ਵਿੱਚ ਰੋਕ ਲਵੇ, ਪਰ ਬਰਾੜੀ ਗਰਾਊਂਡ ਦੇ ਵਿੱਚ ਨਹੀਂ ਖੜਾਂਗੇ। ਅਸੀਂ ਵੀ ਆਪਣੇ ਬੰਦਿਆਂ ਕੋਲੇ ਚੱਲੇ ਆ। ਇਹੀ ਬੇਨਤੀ ਨੇ ਸਾਰੇ ਕਿਸਾਨਾਂ ਨੂੰ, ਪੰਜਾਬ ਦੇ ਕਿਸਾਨਾਂ ਨੂੰ, ਨੌਜਵਾਨਾਂ ਨੂੰ, ਹਰਿਆਣਾ ਦੇ ਕਿਸਾਨਾਂ ਨੂੰ, ਯੂਪੀ ਦੇ ਕਿਸਾਨਾਂ ਨੂੰ, ਜਿਹੜੇ ਵੀ ਇਹ ਅੰਦੋਲਨ ਦੇ ਵਿੱਚ ਦਿੱਲੀ ਆਏ ਆ, ਉਹਨਾਂ ਨੂੰ ਬੇਨਤੀ ਆ ਵੀ ਜਿੱਥੇ ਜਿੱਥੇ ਰਸਤਿਆਂ ਦੇ ਵਿੱਚ ਖੜੇ ਹੋ, ਉਹ ਰਸਤੇ ਬਲੌਕ ਕਰ ਦਿਓ। ਦਿੱਲੀ ਦਾ ਅੰਨ ਪਾਣੀ, ਦੁੱਧ ਪਾਣੀ, ਸਬਜ਼ੀਆਂ ਸਭ ਬੰਦ ਕਰ ਦਿਓ। ਫਿਰ ਮੋਦੀ ਸਰਕਾਰ ਦੀਆਂ ਨਾਸਾਂ ਬੰਦ ਹੋਣਗੀਆਂ, ਫਿਰ ਤੁਹਾਡੀ ਗੱਲ ਮੰਨੂਗਾ। ਲਚਕ ਆ ਗਈ ਆ, ਥੋੜਾ ਜਿਹਾ ਟੇਢਾ ਵਿੰਗਾ ਹੋ ਗਿਆ, ਫੋਨ ਆਉਣ ਲੱਗ ਗਏ ਆਪਣੇ ਆਗੂਆਂ ਕੋਲੇ, ਪਰ 2 ਦਿਨ ਹੋਰ ਸਬਰ ਕਰੋ। ਪਰ ਮੇਰੀ ਬੇਨਤੀ ਆ, ਬਰਾੜੀ ਗਰਾਊਂਡ ਦੇ ਵਿੱਚ ਨਾ ਆਇਓ ਕਿਸਾਨ ਵੀਰੋ, ਇੱਥੇ ਆ ਕੇ ਫਸ ਜਾਓਗੇ। ਇਹਨਾਂ ਆਗੂਆਂ ਨੂੰ ਮੈਂ ਬੇਨਤੀ ਕਰਦਾ ਵੀ ਧੱਕਾ ਨਾ ਕਰਿਓ ਨੌਜਵਾਨਾਂ ਦੇ ਜੋਸ਼, ਨੌਜਵਾਨਾਂ ਨਾਲ, ਕਿਸਾਨਾਂ ਨਾਲ। ਨੌਜਵਾਨ ਬੜੇ ਜੋਸ਼ ਨਾਲ ਆਏ ਆ, ਇਹ ਮੋਰਚਾ ਫਤਿਹ ਕਰਨ ਆਏ ਆ, ਕਿਤੇ ਧੱਕੇ ਨਾਲ ਤੁਸੀਂ ਇੱਥੇ ਲੈ ਆਓ। ਜਾਂ ਤਾਂ ਜੰਤਰ ਮੰਤਰ ਲੈ ਕੇ ਜਾਓ, ਨਹੀਂ ਫਿਰ ਜਿੱਥੇ ਜਿੱਥੇ ਜਾਮ ਲੱਗੇ ਆ, ਜਿਵੇਂ ਹੁਣ ਆਪਣਾ ਸਿੰਘੂ ਬਾਰਡਰ ਦੇ ਉੱਪਰ ਬਹੁਤ ਵੱਡਾ ਜਾਮ ਆ 40 ਕਿਲੋਮੀਟਰ ਦਾ, ਆਪਣੇ ਕਿਸਾਨ ਉੱਥੇ ਹੀ ਖੜ੍ਹੇ ਆ 26 ਤਰੀਕ ਦੇ, ਉਹਨਾਂ ਨੂੰ ਉੱਥੇ ਹੀ ਖੜ੍ਹੇ ਰਹਿਣ ਦਿਓ। ਜਿਹੜੇ ਕਟਾਰੀ ਬਾਰਡਰ ਤੇ ਖੜ੍ਹੇ ਆ, ਉਹਨਾਂ ਨੂੰ ਉੱਥੇ ਖੜ੍ਹੇ ਰਹਿਣ ਦਿਓ। ਜਿਹੜੇ ਇੱਧਰ ਹੋਰ ਪਾਸੇ ਖੜ੍ਹੇ ਆ, ਉਹਨਾਂ ਨੂੰ ਉੱਥੇ ਖੜ੍ਹੇ ਰਹਿਣ ਦਿਓ। ਪਰ ਮੇਰੀ ਬੇਨਤੀ ਆ, ਜੋ ਬਰਾੜੀ ਗਰਾਊਂਡ ਆ, ਨਿਰੰਕਾਰੀ ਗਰਾਊਂਡ ਆ, ਸਤਸੰਗ ਭਵਨ ਆ, ਪਹਿਲੀ ਗੱਲ ਤਾਂ ਆਪਣਾ ਇੱਥੇ ਸਿੱਖਾਂ ਦਾ ਆਉਣਾ ਹੀ ਨਹੀਂ ਬਣਦਾ, ਕਿਉਂਕਿ ਸਿੱਖਾਂ ਨੇ ਇਹਨਾਂ ਨਿਰੰਕਾਰੀਆਂ ਦਾ ਬਾਈਕਾਟ ਕੀਤਾ ਹੋਇਆ, ਇਹਨਾਂ ਦਾ ਪਾਣੀ ਸੇਕਿਆ ਹੋਇਆ, ਇਹਨਾਂ ਨੂੰ 500 ਸੇਕਿਆ ਹੋਇਆ। ਆਪਾਂ ਦੇ ਗਰਾਊਂਡ ਦੇ ਵਿੱਚ ਨਹੀਂ ਆਉਣਾ, ਇੱਥੇ ਕੋਈ ਵੀ ਨੌਜਵਾਨ ਕਿਸਾਨ ਨਾ ਆਉਣ। ਵੱਧ ਤੋਂ ਵੱਧ ਮੇਰੀ ਵੀਡੀਓ ਸ਼ੇਅਰ ਕਰੋ। ਜੇ ਜੰਗ ਜਿੱਤਣੀ ਆ, ਜੰਗ ਫਤਿਹ ਕਰਨੀ ਆ, ਤਾਂ ਜਿੱਥੇ ਜਿੱਥੇ ਖੜ੍ਹੇ ਹੋ ਉੱਥੇ ਉੱਥੇ ਰੋਡ ਜਾਮ ਕਰ ਦਿਓ। ਇਹ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।